ਹੜ੍ਹ ਪ੍ਰਭਾਵਿਤ ਖੇਤਰ ਦੇ ਪਿੰਡਾਂ ਦੇ ਲੋਕਾਂ ਤੱਕ ਡਾਕਟਰ ਭੀਮ ਰਾਓ ਅੰਬੇਡਕਰ ਸੋਸਾਇਟੀ ਗੜ੍ਹਦੀਵਾਲਾ ਵੱਲੋਂ ਪ੍ਰਧਾਨ ਹਰਪਾਲ ਸਿੰਘ ਭੱਟੀ ਦੀ ਅਗਵਾਈ ਹੇਠ ਸੁਸਾਇਟੀ ਦੇ ਸਹਿਯੋਗ ਨਾਲ ਲਗਾਤਾਰ ਕੈਂਪ ਲਗਾਏ ਜਾ ਰਹੇ ਹਨ। ਇਸੇ ਕੜੀ ਤਹਿਤ ਅੱਜ 5 ਸਤੰਬਰ ਨੂੰ ਖ਼ਾਲਸਾ ਕਾਲਜ ਗੜ੍ਹਦੀਵਾਲਾ ਦੇ ਪ੍ਰਿੰਸੀਪਲ ਜਸਪਾਲ ਸਿੰਘ ਵੱਲੋਂ ਵਿਦਿਆਰਥੀਆਂ ਦੇ ਯੋਗਦਾਨ ਸਦਕਾ ਤੇ ਸੁਸਾਇਟੀ ਆਗੂਆਂ ਦੇ ਯੋਗਦਾਨ ਨਾਲ ਜ਼ਿਲ੍ਹਾ ਹੁਸ਼ਿਆਰਪੁਰ ਟਾਂਡਾ ਨਾਲ ਲੱਗਦੇ ਪਿੰਡਾਂ ਮਿਆਣੀ ਮੰਡੀ, ਰੜਾ ਤੋਂ ਹੁੰਦੇ ਹੋਏ ਸ੍ਰੀ ਹਰਗੋਬਿੰਦਪੁਰ ਸਾਹਿਬ ਅਤੇ ਪਾਕਿਸਤਾਨ ਸੀਮਾ ਤੋਂ ਲਗਭਗ 1.5 ਕਿਲੋਮੀਟਰ ਦੀ ਦੂਰੀ ਤੇ ਸਥਿਤ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡਾਂ ਛੋਟਾ ਨੌਸ਼ਹਿਰਾ, ਨਰੰਗਪੁਰ, ਚਿੱਟੀ ਅਤੇ ਫਰੀਦਪੁਰ ਪਿੰਡਾਂ ਵਿੱਚ ਹੜ੍ਹ ਪੀੜਤ ਲੋਕਾਂ ਅਤੇ ਹੜ੍ਹ ਪੀੜਤ ਪਸ਼ੂਆਂ ਦਾ ਡਾਕਟਰ ਗੁਰਸਿਮਰਨਜੀਤ ਸਿੰਘ ਵੱਲੋਂ ਚੈੱਕਅਪ ਕਰਕੇ ਲੋੜੀਂਦੀਆਂ ਦਵਾਈਆਂ ਦਿੱਤੀਆਂ ਗਈਆਂ। ਇਸ ਤੋਂ ਇਲਾਵਾ ਮਨੁੱਖੀ ਦਵਾਈਆਂ, ਮੱਛਰ ਭਜਾਉਣ ਵਾਲੀਆਂ ਕਰੀਮਾਂ, ਮੱਛਰ ਭਜਾਉਣ ਵਾਲੀਆਂ ਕੋਇਲਾਂ, ਗੱਦੇ, ਤਰਪਾਲ, ਮੱਛਰਦਾਨੀਆਂ, ਪਾਣੀ, ਬਿਸਕੁਟ, ਬ੍ਰੈਡ, ਬੱਚਿਆਂ ਦੇ ਡਾਈਪਰ, ਸੈਨੇਟਰੀ ਪੈਡ, ਮੋਮਬੱਤੀਆਂ ਆਦਿ ਲੋੜੀਂਦੀ ਸਮੱਗਰੀ ਭੇਂਟ ਕੀਤੀ ਗਈ। ਇਸ ਮੌਕੇ ਪ੍ਰਧਾਨ ਹਰਪਾਲ ਸਿੰਘ ਭੱਟੀ, ਡਾਕਟਰ ਬਲਜੀਤ ਸਿੰਘ, ਮੀਤ ਪ੍ਰਧਾਨ ਲੈਕਚਰਰ ਦਲਜੀਤ ਸਿੰਘ, ਕੈਪਟਨ ਦੀਪ ਸਿੰਘ ਰਗਵਾਲ, ਚੰਦਰ ਸ਼ੇਖਰ ਬੰਟੀ, ਗੁਰਜੀਤ ਸਿੰਘ ਸੌਰਵ ਬਾਲਾ, ਪ੍ਰਿੰਸੀਪਲ ਸੁਨੀਲ ਕੁਮਾਰ, ਹਰਦਿੰਦਰ ਦੀਪਕ, ਮਨ ਸਿਮਰਨਜੀਤ ਸਿੰਘ, ਅਨਮੋਲ ਸਿੰਘ ਆਦਿ ਹਾਜ਼ਰ ਸਨ। ਹਾਂਜੀ ਪ੍ਰਧਾਨ ਜੀ, ਜਿਹੜਾ ਅੱਜ ਦਾ ਤੁਹਾਡਾ ਕੈਂਪ ਆ, ਉਹਦੇ ਬਾਰੇ ਦੱਸਿਓ।
ਡਾਕਟਰ ਭੀਮ ਰਾਓ ਅੰਬੇਡਕਰ ਸੋਸਾਇਟੀ ਵੱਲੋਂ ਹੜ੍ਹ ਪੀੜਤਾਂ ਦੇ ਲਗਾਤਾਰ ਜਿਹੜੇ ਮੈਡੀਕਲ ਕੈਂਪ ਲਗਾਏ ਜਾ ਰਹੇ ਆ। ਅੱਜ ਸਾਡੀ ਟੀਮ ਵੱਲੋਂ ਲਗਭਗ 12 ਵਜੇ ਤੋਂ ਦੁਪਹਿਰ ਤੋਂ ਇੱਕ ਟੀਮ ਨਿਕਲੀ ਹੋਈ ਹੈ। ਪਹਿਲਾਂ ਟਾਂਡੇ ਦੇ ਰੜਾ ਪਿੰਡ ਤੱਕ ਸਰਵੇ ਕਰਕੇ ਜਿਹੜੇ ਜੋ ਵੀ ਡੰਗਰ ਪਸ਼ੂ ਜੋ ਲੋੜਵੰਦ ਸੀਗੇ, ਉਹਨਾਂ ਨੂੰ ਦਵਾਈਆਂ ਦਿੱਤੀਆਂ ਗਈਆਂ। ਉਸ ਉਪਰੰਤ ਅੱਜ ਅਸੀਂ ਗੁਰਦਾਸਪੁਰ ਦੇ ਪਿੰਡ ਵਿੱਚ ਪਹੁੰਚੇ। ਚਿੱਟੀ ਪਿੰਡ 'ਚ ਇਸ ਟਾਈਮ ਸਾਡੀ ਟੀਮ ਜਿਹੜੀ ਜਿੱਥੇ ਮੈਡੀਕਲ ਸਹੂਲਤ ਦੇ ਰਹੀ, ਉਹਦੇ ਨਾਲ ਨਾਲ ਜਿਹੜੇ ਪਸ਼ੂਆਂ ਦੇ ਇਲਾਜ ਲਈ ਸਪੈਸ਼ਲ ਡਾਕਟਰ ਸਾਡੇ ਗੁਰਸਿਮਰਨਜੀਤ ਸਿੰਘ ਜੀ, ਜਿਹੜੇ ਹੈਗੇ ਆ ਕੁਆਲੀਫਾਈਡ ਵੈਟਰਨਰੀ ਡਾਕਟਰ ਆ ਸਾਡੇ ਗੜ੍ਹਦੀਵਾਲਾ ਤੋਂ, ਉਹ ਸਾਡੀ ਟੀਮ ਦੀ ਅਗਵਾਈ ਕਰ ਰਹੇ ਆ। ਇਸ ਤੋਂ ਪਹਿਲਾਂ ਸਾਡਾ ਛੋਟਾ ਕੀ ਸਕਦੇ ਆ, ਨੌਸ਼ਹਿਰਾ, ਉਸ ਤੋਂ ਬਾਅਦ ਨੌਰੰਗਪੁਰ, ਇਹ ਜਿਹੜੇ ਗੁਰਦਾਸਪੁਰ 'ਚ ਬਹੁਤ ਲੋੜਵੰਦ ਜਿਹੜੇ ਪਿੰਡ ਹੈਗੇ ਆ, ਜਿੱਥੇ ਬਹੁਤ ਪਾਣੀ ਚੜ੍ਹਿਆ ਸੀਗਾ, 4-4 ਫੁੱਟ ਜਿਹੜਾ ਘਰਾਂ 'ਚ ਪਾਣੀ ਵੜਿਆ, ਉੱਥੇ ਹਾਲਾਤ ਬਹੁਤ ਗੰਭੀਰ ਬਣੇ ਹੋਏ ਆ। ਇੱਥੇ ਤੱਕ ਬਹੁਤ ਟੀਮਾਂ ਨਹੀਂ ਪਹੁੰਚ ਰਹੀਆਂ ਪ੍ਰੋਪਰ ਚੈਨਲ। ਰਾਸ਼ਨ ਬਹੁਤ ਆ ਰਿਹਾ, ਪਾਣੀ ਵੀ ਬਹੁਤ ਆ ਰਿਹਾ, ਪਰ ਮੈਡੀਕਲ ਟੀਮਾਂ ਕਹਿੰਦੇ ਬਹੁਤ ਘੱਟ ਆਈਆਂ। ਤੇ ਸਾਡੀ ਟੀਮ ਵੱਲੋਂ ਜਿੱਥੇ ਅੱਜ ਬੰਦਿਆਂ ਦੀ ਚੈੱਕਅਪ ਕਰਕੇ ਦਵਾਈ ਦਿੱਤੀ ਜਾ ਰਹੀ ਹੈ, ਉਹਦੇ ਨਾਲ ਨਾਲ ਪਸ਼ੂਆਂ ਦੀ ਬਿਮਾਰੀਆਂ ਦਾ ਵੀ ਪ੍ਰੋਪਰ ਜਿਹੜਾ ਅੱਜ ਡਾਕਟਰ ਗੁਰਸਿਮਰਨਜੀਤ ਸਿੰਘ ਵੱਲੋਂ ਇਲਾਜ ਕੀਤਾ ਜਾ ਰਿਹਾ। ਤੇ ਇਹ ਸਾਡਾ ਨਿਰੰਤਰ ਜਿਹੜਾ ਇਲਾਜ ਇਸ ਟਾਈਮ ਲਗਭਗ ਸ਼ਾਮ ਹੋਈ ਆ ਤੇ ਅਜੇ ਆਪਾਂ ਇੱਕ ਦੋ ਹੋਰ ਪਿੰਡ ਦਾ ਸਰਵੇ ਕਰਕੇ ਆਪਾਂ ਜਿਹੜੇ ਲੋੜਵੰਦ ਆ ਉਹਨਾਂ ਨੂੰ ਮੈਡੀਸਨ ਦੇਣੀ ਆ। ਤੇ ਲਗਭਗ ਸਾਡਾ ਇਲਾਕੇ ਵਿੱਚ ਲਗਾਤਾਰ ਕੈਂਪ ਜਾਰੀ ਆ। ਆਉਣ ਵਾਲੇ ਟਾਈਮ ਵਿੱਚ ਜਿਹੜਾ ਇੱਧਰਲੇ ਏਰੀਏ ਨੂੰ ਅਸੀਂ ਜ਼ਿਆਦਾ ਕੰਟਰੋਲ ਕਰਾਂਗੇ, ਕਿਉਂਕਿ ਇੱਧਰ ਜਿੱਦਾਂ ਇਲਾਕੇ ਦਾ ਅੱਜ ਪਹਿਲੇ ਦਿਨ ਮੌਕਾ ਮਿਲਿਆ ਇੱਧਰ ਆਉਣ ਦਾ, ਤੇ ਇੱਧਰ ਦੇ ਜ਼ਿਆਦਾ ਪਿੰਡ ਇਫੈਕਟਿਵ ਹੈਗੇ ਆ ਤੇ ਇੱਧਰ ਲੋੜਵੰਦ ਲੋਕ ਜ਼ਿਆਦਾ ਹੈਗੇ ਆ। ਇਸ ਕਰਕੇ ਸਾਡੀ ਟੀਮ ਵੱਲੋਂ ਅੱਗੇ ਆਉਣ ਵਾਲੇ ਸਮੇਂ ਵਿੱਚ ਹੋ ਸਕਦਾ ਇੱਧਰ ਨੂੰ ਜ਼ਿਆਦਾ ਜਿਹੜਾ ਮੂਵ ਕੀਤਾ ਜਾਵੇ। ਸਭ ਤੋਂ ਪਹਿਲਾਂ ਇਸ ਕੈਂਪ ਲਗਾਉਣ ਵਿੱਚ ਅੱਜ ਦੇ ਜਿਹੜੇ ਮੇਨ ਜਿਹੜੀ ਕੈਂਪ ਦੀ ਮੈਡੀਸਨ ਆ, ਜਿਹੜੀ ਪਸ਼ੂਆਂ ਦੀ ਤੇ ਬੰਦਿਆਂ ਦੀ ਦਿੱਤੀ ਗਈ ਆ, ਉਹ ਸਪੈਸ਼ਲ ਧੰਨਵਾਦ ਕਰੂੰਗਾ ਮੈਂ ਖ਼ਾਲਸਾ ਕਾਲਜ ਗੜ੍ਹਦੀਵਾਲਾ ਦੇ ਡਾਕਟਰ ਪ੍ਰਿੰਸੀਪਲ ਡਾਕਟਰ ਜਸਪਾਲ ਸਿੰਘ ਜੀ ਦਾ, ਜਿਨ੍ਹਾਂ ਵੱਲੋਂ ਜਿਹੜੀ ਬੱਚਿਆਂ ਨੇ ਆਪਣੇ ਵੱਲੋਂ ਥੋੜ੍ਹੀ ਥੋੜ੍ਹੀ ਕਲੈਕਸ਼ਨ ਕਰਕੇ ਦਿੱਤੀ ਸੀ, ਉਹਨਾਂ ਵਿੱਚੋਂ ਅੱਜ ਸਾਨੂੰ ਦਵਾਈ ਪ੍ਰੋਵਾਈਡ ਕਰਕੇ ਦਿੱਤੀ ਹੈ। ਤੇ ਮੈਂ ਜਿੱਥੇ ਉਹਨਾਂ ਦਾ ਧੰਨਵਾਦ ਕਰਦਾ, ਡਾਕਟਰ ਪ੍ਰਿੰਸੀਪਲ ਜਸਪਾਲ ਸਿੰਘ ਜੀ ਦਾ, ਨਾਲ ਉਹਦੇ ਡਾਕਟਰ ਸਿਮਰਨਜੀਤ ਸਿੰਘ ਦਾ ਵੀ ਧੰਨਵਾਦ ਕਰਦਾ, ਆਪਣੀ ਸਮੁੱਚੀ ਟੀਮ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੀਆਂ ਜਿਹੜੀਆਂ ਗੱਡੀਆਂ ਵੀ ਆਪ ਵਰਤ ਰਹੇ ਆ, ਆਪਣਾ ਤੇਲ ਵੀ ਵਰਤ ਰਹੇ ਆ, ਆਪਣਾ ਟਾਈਮ ਵੀ ਕੱਢ ਰਹੇ ਆ। ਸਾਰੇ ਇਹ ਜਿਹੜੇ ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਸਮੁੱਚੇ ਆਉਣ ਵਾਲੇ ਟਾਈਮ ਵਿੱਚ ਵੀ ਮੈਂ ਉਮੀਦ ਕਰਦਾ ਵੀ ਜਿਹੜੇ ਸਾਡੇ ਸਾਥੀ ਜਿਹੜੇ ਪੂਰਾ ਸਹਿਯੋਗ ਦੇਣਗੇ। ਧੰਨਵਾਦ।
ਹਾਂਜੀ ਡਾਕਟਰ ਸਾਹਿਬ, ਅੱਜ ਦੇ ਕੈਂਪ ਬਾਰੇ ਜਾਣਕਾਰੀ ਦਿਓ।
ਅੱਜ ਅਸੀਂ ਇੱਥੇ ਗੁਰਦਾਸਪੁਰ ਦੇ ਨਾਲ ਲੱਗਦੇ ਰਾਵੀ ਦਰਿਆ ਦੇ ਲੱਗਦੇ ਇਹ ਇਲਾਕੇ ਦੇ ਵਿੱਚ ਆਏ ਹਾਂ। ਜਦੋਂ ਕਿ ਆਪਾਂ ਐਂਟਰ ਕੀਤੇ ਤੇ ਬਹੁਤ ਜ਼ਿਆਦਾ ਪਾਣੀ ਸੀ, ਪਹਿਲਾਂ ਹੀ ਬਹੁਤ ਸਾਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਜਦੋਂ ਫਿਰ ਆ ਕੇ ਆਪਾਂ ਗਰਾਊਂਡ ਰਿਐਲਿਟੀ ਦੇਖੀ ਤੇ ਫਿਰ ਪਤਾ ਲੱਗਿਆ ਵੀ ਜਿਹੜੇ ਜਾਨਵਰ ਨੇ ਉਹ ਕਾਫੀ ਜ਼ਿਆਦਾ ਬਿਮਾਰੀਆਂ ਤੋਂ ਸਫਰ ਕਰ ਰਹੇ ਨੇ। FMD, ਜਿਹਨੂੰ ਆਪਾਂ ਮੂੰਹ ਖੁਰ ਵੀ ਕਹਿੰਦੇ ਆ, ਉਹਦੇ ਕੇਸ ਦਿਖੇ ਨੇ ਇੱਥੇ। ਤੇ ਜਿੰਨਾ ਸਾਡੇ ਕੋਲ ਹੋ ਸਕਦਾ ਸੀਗਾ, ਅਸੀਂ ਉਨਾ ਇੱਥੇ ਮੈਡੀਕੇਸ਼ਨ ਕੀਤੀ ਆ। ਤੇ ਹੁਣ ਤੁਸੀਂ ਦੇਖ ਸਕਦੇ ਹੋ, ਪਿੱਛੇ ਕੈਂਪ ਲੱਗਿਆ ਹੋਇਆ, ਦਵਾਈਆਂ ਦੇ ਰਹੇ ਨੇ ਡਾਕਟਰ ਸਾਹਿਬ। ਸੋ ਜੋ ਵੀ ਉਪਰਾਲਾ ਸੀਗਾ, ਇਹ ਸਾਡੀ ਸੰਸਥਾ ਵੱਲੋਂ ਸੀ, ਸਾਡੇ ਪ੍ਰਧਾਨ ਸਾਹਿਬ ਜੀ ਵੱਲੋਂ, ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਨੇ ਸਾਨੂੰ ਨਾਲ ਜੋੜ ਕੇ ਯੂਥ ਨੂੰ ਇਸ ਨੂੰ ਅੱਗੇ ਲੈ ਕੇ ਆਏ। ਧੰਨਵਾਦ।
ਮੇਰਾ ਨਾਮ ਅਨਮੋਲਦੀਪ ਸਿੰਘ।
ਤੇ ਕਿਹੜਾ ਪਿੰਡ ਆ ਤੁਹਾਡਾ?
ਪਿੰਡ ਨਰੰਗਪੁਰ। ਅੰਬੇਡਕਰ ਸੋਸਾਇਟੀ ਗੜ੍ਹਦੀਵਾਲਾ ਤੋਂ ਆਏ ਨੇ ਤੇ ਆਪਣੇ ਬਹੁਤ ਧੰਨਵਾਦ ਇਹਨਾਂ ਵੀਰਾਂ ਭਰਾਵਾਂ ਦਾ। ਪਾਣੀ ਬਹੁਤ ਗੋਲੀ ਦੀ ਸੱਟ ਵਾਂਗ ਵੱਧਦਾ ਰਿਹਾ। ਘਰਾਂ ਚੋਂ ਸਮਾਨ ਐਡਜਸਟ ਕਰਨ ਵਾਸਤੇ ਵੀ ਟਾਈਮ ਨਹੀਂ ਮਿਲਿਆ ਹੈਗਾ। ਡੰਗਰ ਪਸ਼ੂ ਵੀ ਬਹੁਤ ਆਪਣੇ ਰੁੜ ਗਏ ਆ, ਹੋਰ ਵੀ ਕਾਫੀ ਮੁਸ਼ਕਲਾਂ ਆਈਆਂ ਵਾ। ਰਹਿਣ ਸਹਿਣ ਨੂੰ ਜਗ੍ਹਾ ਵੀ ਨਹੀਂ ਸੀ ਲੱਭਦੀ ਆਪਣੇ, ਤੇ ਹੋਰ ਆਪਣੇ ਕਈ ਕੁਝ ਥਾਵਾਂ 'ਤੇ ਬਹਿਣ ਦੀ ਕੋਸ਼ਿਸ਼ ਕਰਦੇ, ਇੰਨਾ ਪਾਣੀ ਚੜ੍ਹ ਗਿਆ ਹੈ ਕਿ ਬਹੁਤ ਮੁਸ਼ਕਲ ਹੋਈ ਆਪਣੇ ਖਾਣ ਪੀਣ ਨੂੰ। ਤੇ ਆਪਣੇ ਪਾਣੀ ਨੇ ਵੀ ਬਹੁਤ ਆਪਣੇ ਹਾਲਾਤ ਮਾੜੇ ਸੀ। ਆਪਣੇ ਧੁੱਸੀਆਂ ਟੁੱਟਣ ਕਰ ਘਰਾਂ 'ਚ ਪਾਣੀ ਪੂਰਾ, ਜਿੰਨਾ ਸਮਾਨ ਸੀ ਸਾਰਾ ਦਾਣਾ ਫੱਕਾ ਸਾਰਾ ਰੁੜ ਗਿਆ। ਹੋਰ ਕਈ ਚੀਜ਼ਾਂ ਦਾ ਨੁਕਸਾਨ ਹੋਇਆ ਕਾਫੀ, ਸਾਰਾ ਕੁਝ ਹੀ ਬਰਬਾਦ ਹੋਇਆ ਵਾ। ਪਾਣੀ ਆ ਉਸ ਵੇਲੇ ਵੀ ਸਾਰੇ ਡਰੇ ਹੋਏ ਸੀ ਤੇ ਪਾਣੀ ਵੀ ਬਹੁਤ ਫਾਸਟ ਆਇਆ ਵਾ ਤੇ ਆਪਣੇ ਜਿਹੜੇ ਘਰਾਂ 'ਚ ਸਮਾਨ ਸੀ ਉਹ ਵੀ ਐਡਜਸਟਮੈਂਟ, ਬਾਲ ਬੱਚਾ ਵੀ ਜਿੰਨਾ ਆਪਣੇ ਪਿੰਡਾਂ ਦੇ ਬੱਚੇ ਛੋਟੇ, ਉਹ ਵੀ ਬਹੁਤ ਮੁਸ਼ਕਲਾਂ 'ਚ ਆਏ। ਹੋਰ ਵੀ ਕਈ ਆਪਣੇ ਡੰਗਰ ਪਸ਼ੂ ਵੀ ਬਹੁਤ ਰੁੜਿਆ ਵਾ ਸਾਰਿਆਂ ਦਾ।
ਲੋਕਾਂ ਨੂੰ ਆਪਣਾ ਸਮਾਨ ਚੱਕਣ ਦਾ ਮੌਕਾ ਵੀ ਨਹੀਂ ਮਿਲਿਆ। ਉਹਨਾਂ ਨੇ ਆਪਣਾ ਪਸ਼ੂਆਂ ਨੂੰ ਸਾਂਭਣ ਦੀ ਕੋਸ਼ਿਸ਼ ਕੀਤੀ ਤੇ ਛੋਟੇ ਬੱਚਿਆਂ ਨੂੰ ਸਾਂਭਣ ਦੀ ਕੋਸ਼ਿਸ਼ ਕੀਤੀ। ਬਹੁਤੇ ਪਰਿਵਾਰਾਂ ਦੇ ਜਿਹੜੇ ਛੋਟੇ ਡੰਗਰ ਸੀਗੇ, ਉਹ ਤਾਂ ਰੁੜ ਗਏ, ਵੱਡੇ ਡੰਗਰ ਕਿਸੇ ਤਰੀਕੇ ਨਾਲ ਉਹਨਾਂ ਨੇ ਬਚਾ ਲਏ। ਸਮਾਨ ਸਾਰਾ ਲਗਭਗ ਘਰਾਂ ਦਾ ਖਰਾਬ ਹੋ ਗਿਆ। ਕਿਸੇ ਤਰ੍ਹਾਂ ਦਾ ਵੀ ਉਹਨਾਂ ਨੂੰ ਮੌਕਾ ਨਹੀਂ ਮਿਲਿਆ। ਹਵੇਲੀਆਂ ਦੂਰ ਹਨ, ਉਹ ਨੱਠ ਕੇ ਇਸ ਕਿੱਟੀ ਪਿੰਡ ਆ ਗਏ। ਨਰੰਗਪੁਰ ਪਿੰਡ ਦੇ ਨਾਲ ਦਾ ਪਿੰਡ ਹੈ, ਉੱਥੇ ਕਾਫੀ ਨੁਕਸਾਨ ਹੋਇਆ ਹੈ। ਤੇ 4 ਦਿਨ ਪਾਣੀ ਇਸ ਗੁਰਦੁਆਰਾ ਸਾਹਿਬ 'ਚ ਵੀ ਰਿਹਾ ਤੇ 4 ਦਿਨ ਪਾਣੀ ਘਰਾਂ ਵਿੱਚ ਵੀ ਰਿਹਾ। ਹੁਣ ਪਾਣੀ ਉਤਰਿਆ, ਹਜੇ ਵੀ ਪਾਣੀ ਖੇਤਾਂ ਵਿੱਚ ਸੜਕਾਂ ਦੇ ਉੱਪਰ ਦੀ ਪਾਰ ਕਰ ਰਿਹਾ ਹੈ। ਘੱਟੋ ਘੱਟ ਫੁੱਟ ਫੁੱਟ, 2-2 ਫੁੱਟ ਪਾਣੀ ਹਜੇ ਵੀ ਚੜ੍ਹਿਆ ਹੋਇਆ ਹੈ।
ਡਾਕਟਰ BR ਅੰਬੇਡਕਰ ਸੋਸਾਇਟੀ ਗੜ੍ਹਦੀਵਾਲਾ ਵੱਲੋਂ ਮਨੁੱਖੀ ਦਵਾਈਆਂ ਅਤੇ ਪਸ਼ੂਆਂ ਦੀਆਂ ਦਵਾਈਆਂ ਦਾ ਕੈਂਪ ਜਿਹੜਾ ਨਿਰੰਤਰ ਜਾਰੀ ਹੈ। ਨੌਸ਼ਹਿਰੇ ਦੇ ਲਾਗੇ ਅਸੀਂ ਪਹੁੰਚ ਚੁੱਕੇ ਹਾਂ। ਤੇ ਇਨਸਾਨੀ ਦਵਾਈਆਂ ਤੋਂ ਇਲਾਵਾ ਜਿਹੜਾ ਪਸ਼ੂਆਂ ਦਾ ਦਵਾਈਆਂ ਦਾ ਕੈਂਪ ਵੀ ਨਾਲ ਦੀ ਨਾਲ ਜਿਹੜਾ ਉਹ ਲਾਇਆ ਹੋਇਆ ਹੈ। ਗੁਰਦੁਆਰਾ ਸਾਹਿਬ।
ਗਾਵਨ ਤੁਧਨੋ ਮੋਹਣਿਆ ਮਨ ਮੋਹਣ ਸੁਰਗ ਮਛ ਪਿਆਲੇ। ਗਾਵਨ ਤੁਧਨੋ ਰਤਨ ਉਪਾਏ ਤੇਰੇ 68।